ਹਾਂ ਜੀ ਦੋਸਤੋ, ਤੁਹਾਡਾ Maan Commercial Goat Farm ਵਿੱਚ ਸਵਾਗਤ ਹੈ। ਅੱਜ ਆਪਾਂ 8 ਜਨਵਰੀ 2025 ਨੂੰ ਤੁਹਾਡੇ ਸਾਹਮਣੇ ਵੀਡੀਓ ਸਾਂਝੀ ਕਰਨ ਲੱਗੇ ਹਾਂ ਤੇ ਮੇਰੇ ਵੀਰ ਗਮਾਰਾ ਲੈਣ ਪਹੁੰਚੇ ਹੋਏ ਨੇ ਤੇ ਕੰਡਾ ਹੋ ਰਿਹਾ ਹੈਗਾ ਗਮਾਰੇ ਦਾ। ਤੁਹਾਡੇ ਸਾਹਮਣੇ ਤੁਸੀਂ farm Maan Commercial Goat Farm ਦੀਆਂ ਤਸਵੀਰਾਂ ਦੇਖ ਰਹੇ ਹੋ ਤੇ ਉੱਧਰ ਇੱਕ ਮੇਰੇ ਵੀਰ ਰੇਹੜੀ ਭਰ ਰਹੇ ਨੇ ਗਮਾਰੇ ਦੀ, ਬੋਰੀਆਂ ਦੇ ਵਿੱਚ ਪੈਕਿੰਗ ਕੀਤਾ ਹੋਇਆ ਨੀਰਾ। ਸੋ ਕਿਸੇ ਮੇਰੇ ਵੀਰ ਨੂੰ ਨੀਰੇ ਦੀ ਜ਼ਰੂਰਤ ਹੋਵੇ ਗਮਾਰੇ ਦਾ ਤੇ ਮੂੰਗਫਲੀ ਦਾ, ਤਾਂ ਤੁਸੀਂ Maan Commercial Goat Farm ਦੇ ਨਾਲ ਸੰਪਰਕ ਕਰ ਸਕਦੇ ਹੋ ਹਰ ਟਾਈਮ ਤੇ ਤੁਹਾਨੂੰ ਬਹੁਤ ਵਧੀਆ ਰਾਜਸਥਾਨ ਦਾ, ਨੌਰ ਏਰੀਆ ਦਾ, ਬਰਾਨੀ ਏਰੀਆ ਦਾ ਨੀਰਾ ਜਿਹੜਾ ਉਹ ਤੁਸੀਂ ਇਸ ਫਾਰਮ ਤੋਂ ਲੈ ਸਕਦੇ ਹੋ। ਸਾਫ ਸੁਥਰਾ ਨੀਰਾ ਤੇ ਜਿਹੜਾ ਨੰਬਰ ਆ ਉਹ ਸਕਰੀਨ ਦੇ ਉੱਪਰ ਚੱਲ ਰਿਹਾ ਹੈ। ਸੋ ਆਹ ਦੇਖ ਰਹੇ ਹੋ ਤੁਸੀਂ ਗਮਾਰੇ ਦਾ ਜਿਹੜਾ ਨੀਰਾ ਗਾ ਉਹ ਰੇਹੜੀ ਦੇ ਵਿੱਚ ਲੈਣ ਆਏ ਨੇ ਮੇਰੇ ਵੀਰ। ਇੱਧਰ farmer.